ਯਾਰ ਅੱਜ ਤਾਂ ਸਾਰਾ ਘਰ ਦਾ ਕੰਮ ਤਾਂ ਕਰ ਲਿਆ ਯਾਰ, ਆ ਹੁਣ ਯਾਰਾਂ ਦੋਸਤਾਂ ਕੋਲ ਖੇਡ ਕੇ ਚੱਲ ਕੇ ਆਉਂਦੇ ਆ। ਉਹ ਬੈਠੇ ਆ ਮੇਰੇ ਲਿਹਾਜੀ ਤਾਂ। ਓਏ ਕਿਵੇਂ ਆਏ ਆ?
ਯਾਰਾ ਕੀ ਹਾਲ ਆ?
ਠੀਕ ਆ ਮੈਂ ਤਾਂ।
ਠੀਕ ਆ, ਹੋਰ ਠੀਕ ਆ ਬਈ?
ਹਾਂ ਬਈ। ਠੀਕ ਆ ਬਈ। ਹੂੰ।
ਹਾਂ, ਕੰਮ ਕੁੰਮ ਨਿਬੇੜੇ ਦਾ ਸਕੂਲ ਦਾ?
ਹੋਰ ਕੀ ਵੇੜ ਲਿਆ, ਵੇੜ ਲਿਆ।
ਹਾਂ, ਤੇ ਹੁਣ ਕੀ ਕਰਦੇ ਆ, ਵਿਹਲੇ?
ਹੁਣ ਉਹ ਵਿਹਲੇ ਆਪਾਂ ਕੰਮ ਘਰ ਦਾ ਕੰਮ ਕਰਿਆ।
ਉਧਰ ਵਾਲੇ ਵੀਡੀਓ ਬਹੁਤ ਚੜ ਗਈ ਯਾਰ ਬਈ, ਹਨਾ?
ਹੂੰ।
ਘਰ ਦਾ ਕੰਮ ਕਰਿਆ ਨਾ? ਹੁਣ ਆਪਾਂ ਖੇਡਦੇ ਆ ਯਾਰ, ਆ ਜਾਓ।
ਹਾਂ ਕਰਿਆ, ਖੇਡਦੇ ਆ, ਚੱਲੋ ਯਾਰ, ਚੱਲੋ।
ਆ ਜਾਓ, ਚਲੋ। ਕੋਈ ਨਹੀਂ, ਕੋਈ ਨਹੀਂ।
ਏ ਸਰੀਰ ਦਾ ਟੁੱਟੀ।
ਫੜ ਯਾਰ ਆਸ਼ਮਣ ਯਾਰ, ਤੂੰ ਕੋਈ ਬਾਲ ਨਹੀਂ ਫੜਦਾ ਯਾਰ। ਅੱਗੇ ਰਨ ਕੱਢੂਗਾ ਸਰ ਦੇ ਤੂੰ ਬਾਲ ਨਹੀਂ ਫੜਦਾ ਯਾਰ ਚੱਜ ਨਾਲ। ਖੜ ਜਾ। ਰੋਕ ਲਈ। ਆਸ਼ਮਣ ਫੜ ਯਾਰ। ਓ ਯਾਰ, ਤੈਨੂੰ ਖੜਾਉਣਾ ਹੀ ਗਲਤ ਆ ਯਾਰ, ਤੂੰ ਕੋਈ ਬਾਲ ਨਹੀਂ ਫੜਦਾ ਪਿਆ। ਖੜ ਦੇ, ਖੜ ਦੇ ਯਾਰ। ਯਾਰ ਇਹਦਾ ਬੰਦਾ ਹੀ ਬੜਾ ਬੇਕਾਰ ਆ ਯਾਰ। ਯਾਰ ਬਾਹਲਾ ਬੰਦਾ ਬੇਕਾਰ ਆ ਯਾਰ ਆਸ਼ਮਨ ਤਾਂ ਜਮਾ ਨਹੀਂ ਬਾਲ ਫੜਦਾ ਯਾਰ, ਤਾਂ ਖੜਾਉਣਾ ਹੀ ਗਲਤ ਆ ਯਾਰ। ਠੀਕ ਆ।
ਯਾਰ ਇਹ ਤਾਂ ਐਵੇਂ ਨਾਲੇ ਖੇਡ ਨਾਲੇ ਲੜੀ ਜਾਂਦੇ, ਨਾਲੇ ਐਵੇਂ ਖੇਡ ਲੈਂਦੇ ਆ ਯਾਰ। ਹੁਣ ਮੈਂ ਆਪਦੇ ਦੂਜੇ ਯਾਰਾਂ ਕੋਲੇ ਚੱਲਾਂ ਤੇ ਹੁਣ ਆਪਾਂ ਉਹ ਨਾਲੇ ਮੈਨੂੰ ਕੁਛ ਕਹਿੰਦੇ ਵੀ ਨਹੀਂ। ਓਏ ਉਹ ਬੈਠੇ ਆ ਮੇਰੇ ਲਿਹਾਜੀ ਨਾਲ, ਇਹ ਤਾਂ ਉਹਨਾਂ ਨਾਲ ਵਧੀਆ ਗਏ।
ਮੈਂ ਕਿਹਾ ਜਰਦਾ ਜੁਰਦਾ ਭੈਣ ਚੋਦ।
ਹੋਰ ਯਾਰ ਕਿਵੇਂ ਆ?
ਕਿਵੇਂ ਆ ਬੱਬੇ, ਫਿੱਟਾ?
ਵਾਹ ਵੀ ਵਧੀਆ। ਹਾਂ ਬਾਬੇ ਵਧੀਆ।
ਹੋਰ ਹੋਰ ਠੀਕ ਆ ਘਰੇ ਸਾਰੇ?
ਹਾਂ ਠੀਕ ਆ, ਵਧੀਆ।
ਹੋਰ ਫਿਰ ਅੱਗੇ ਸਮਾਨ ਸਮੂਨ ਲੈਣ
ਨਸ਼ਾ ਖੜ ਜਾਏ।
ਕਿੱਥੋਂ ਆਇਆ, ਦੱਸ ਵੀ।
ਆ ਮੈਂ ਤਾਂ ਹੁਣ ਦੂਜੇ ਯਾਰਾਂ ਕੋਲ ਆਇਆ ਯਾਰ, ਐਵੇਂ ਉਹ ਆਕੜੀ ਜਾਂਦੇ ਸੀ ਯਾਰ।
ਕਿਹੜੇ ਸੀਗੇ?
ਯਾਰ ਦੂਜੇ ਉਹ ਕਣਵਰ ਵਰਗੇ।
ਉਹ ਕਿਹੜੇ ਕਾਣਾ ਕਿੱਥੇ ਲਿਆ? ਚੱਲ ਗਏ, ਚੱਲ ਗਏ ਓਏ। ਚਲੋ ਮੁੰਡਾ ਉੱਠ ਯਾਰ, ਨੂੰ ਕਿਹੜਾ ਬੋਲਦਾ? ਚੱਲ ਚੱਲ ਗਏ।
ਚਲੋ ਮੁੰਡਿਓ, ਲਾਓ ਮਿਹਨਤ।
ਕਿਹੜਾ ਦਿਖਾ ਓਏ, ਕਿਹੜਾ ਨੇ ਦਿਖਾ ਓਏ।
ਆ ਯਾਰ ਆ ਵੇ ਆ।
ਬਾਹਰ ਆ ਇੱਧਰ ਓਏ। ਕਿਹੜਾ ਉੱਡੇ ਉੱਧਰ ਬਾਹਰ ਆਓ।
ਆ ਕੀ ਚੱਕਰ ਆ?
ਤੂੰ ਯਾਰ ਯਾਰ ਕੇ ਬੋਲਦੇ ਆ।
ਬਾਹਰ ਓਏ।
ਕੌਣ ਬੋਲਿਆ? ਕਿਹੜਾ ਬੋਲਿਆ?
ਹਾਂ, ਕੀ ਗੱਲ ਆ ਓਏ? ਅਸੀਂ ਤੇਰੇ ਪਿੱਛੇ ਲੜੇ ਆ। ਤੂੰ ਨਾ ਹੁਣ ਸਮਾਨ ਸਮੂਨ ਲਾਉਣਾ ਮੁੰਡੇ ਤੁਸੀਂ ਤੇ ਤੂੰ ਫਿਰ ਐਂ ਕੱਢ ਲਿਆ, ਤੂੰ ਪੈਸੇ ਚੱਕ ਕੇ ਲਿਆ ਕਰੋ, ਸਮਾਨ ਸਮੂਨ ਲਾਉਣੇ ਫਿਰ।
ਹਾਂ ਹਾਂ, ਲੈ ਕੇ ਆਉਣਾ। ਚੰਗਾ, ਲੈ ਕੇ ਆਉਣਾ।
ਚੱਲ ਤੂੰ ਲਿਆ ਪੈਸੇ। ਚੱਲ ਮੈਨੂੰ ਦੱਸ ਦੀ ਜੇ ਰੌਲਾ ਬੋਲਣ ਲੱਗੇ ਤਾਂ ਫੋਨ ਲਾ ਦੇ ਮੈਨੂੰ ਨੰਬਰ।
ਚੱਲ ਯਾਰ ਕੋਈ ਨਹੀਂ, ਮੈਂ ਘਰੋਂ ਪੈਸੇ ਚੋਰੀ ਕਰ ਤਾਂ ਲਿਆ ਯਾਰ, ਘਰ ਦੇ ਵੀ ਨਾ ਲਾ ਲੈਣ। ਚੱਲ ਕੋਈ ਨਹੀਂ, ਉਹਨਾਂ ਨੂੰ ਦੋਗਲੇ ਤਾਂ ਨਹੀਂ, ਉਹਨਾਂ ਨੂੰ ਦੋਗਲੇ ਤਾਂ ਨਹੀਂ ਜਿਹੜੇ ਮੈਨੂੰ ਆਕੜਦੇ ਆ।
ਲੈ ਅੜ ਲੈ ਪੈਸੇ।
ਹਾਂ ਲੈ ਆਇਆ।
ਕਿੰਨੇ ਕੁ ਲੈ ਆਇਆ?
ਐਨੇ ਕੀ ਆ ਯਾਰ।
ਇੰਨੇ ਕੁ ਵਾਧੂ ਆ। ਚਲੋ ਮੁੰਡੋ, ਸਮਾਨ ਲੈਣ ਚੱਲਦੇ ਆਪਾਂ।
ਚਲੋ।
ਆਇਓ।
ਤੋੜ ਲੱਗੀ ਪਈ ਆ।
ਓਏ ਆਹ ਕਿਹਦਾ ਫੋਨ ਆ ਗਿਆ? ਹੈਲੋ, ਹਾਂ ਬਾਈ, ਵਧੀਆ ਵਧੀਆ, ਤੂੰ ਦੱਸ। ਸਮਾਨ ਤਾਂ ਆਪਣੇ ਕੋਲ ਆ ਗਿਆ। ਹਾਂ, ਵਾਹਵਾ ਆ ਗਿਆ ਮਾਲ ਐ ਤਾਂ। ਹਾਂ ਹਾਂ, ਤੇ ਮਾਲ ਤਾਂ ਆਪਾਂ ਦੇ ਦਾਂਗੇ, ਪਰ ਕੋਈ ਉਹੋ ਜਿਹਾ ਬੰਦਾ ਨਾ ਭੇਜ ਦੀ ਜਿਹੜਾ ਆਪਾਂ ਨੂੰ ਫਸਾ ਦੇ। ਪੁਲਿਸ ਵਾਲਿਆਂ ਕੋਲ ਭੇਜ ਦੇ। ਹਾਂ, ਭੇਜ ਦੀ, ਚੱਲ ਕੋਈ ਨਹੀਂ, ਪਰ ਉਹ ਜਿਹਾ ਨਾ ਬੰਦਾ ਆ ਜੇ ਕੋਈ। ਚੱਲ ਠੀਕ।
ਯਾਰ ਸਮਾਨ ਤਾਂ ਮੰਗਾ ਲਾ।
ਖਰਚਾ ਲਾਉਂਦੇ ਆ ਫੋਨ, ਲਾਵਾਂ ਫੋਨ।
ਆਇਓ।
ਹੈਲੋ, ਕਿਵੇਂ ਬੱਬੇ? ਸੈੱਟ ਆ। ਤੇ ਸਮਾਨ ਹੈਗਾ ਥੋੜਾ ਬਹੁਤਾ ਯਾਰ? ਸਮਾਨ ਚਾਹੀਦਾ ਸੀ ਯਾਰ। ਹਾਂ, ਚੱਲ ਫਿਰ ਅਸੀਂ ਆਉਂਦੇ ਲੈਣ ਸਮਾਨ ਤੇਰੇ ਕੋਲੇ। ਚੱਲ ਠੀਕ ਆ ਫਿਰ, ਹੁਣ ਕਿੱਥੇ ਮਿਲੇਗਾ ਮੈਨੂੰ? ਚੱਲ ਆਇਆ। ਹੈਲੋ, ਹਾਂ, ਉਹ ਠੀਕ ਆ, ਉਹਨੂੰ ਕਹਿ ਦਿਆ ਤੇ ਲਿਆਜੀ ਨੂੰ, ਫਿਰ ਅਸੀਂ ਜਾਂਦੇ ਹਾਂ ਲੈਣ ਉਹਦੇ ਕੋਲੇ। ਚੱਲ ਮੈਂ ਰਾਇ ਕਰਦਾ ਮੁੰਡਿਆਂ ਨਾਲ। ਕਿਵੇਂ ਮੁੰਡੋ, ਚੱਲ ਗਏ ਸਮਾਨ ਲੈਣਾ?
ਹਾਂ, ਚਲੋ ਚਲੋ।
ਚਲੋ ਚੱਲ ਗਏ, ਚੱਲ ਅਸੀਂ ਆਉਂਦੇ ਬਈ। ਤੂੰ ਆ ਕਿਵੇਂ ਦੀ ਵਾ ਸੱਟਾਂ?
ਹਾਂ ਬਈ, ਆਇਆ ਆਇਆ। ਵਧੀਆ ਬਈ, ਵਧੀਆ।
ਹੋਰ ਹਾਲ ਚਾਲ ਕਿਵੇਂ ਬਾਬਿਓ?
ਠੀਕ ਆ ਬਈ।
ਸੱਟਾਂ ਯਾਰ, ਸਮਾਨ ਲੈ ਕੇ ਆਏ, ਸਮਾਨ ਤੈਨੂੰ ਫੋਨ ਲੈ ਕੇ।
ਹਾਂ, ਉਹ ਤੁਸੀਂ ਸੀ?
ਹਾਂ ਬਾਈ, ਸਮਾਨ ਲੈ ਕੇ ਆਏ।
ਤੇ ਬਈ ਕਿਤੇ ਉਹ ਜੀ ਗੱਲ ਨਾ ਹੋਵੇ ਕਿਤੇ।
ਓ ਯਾਰ ਤੂੰ ਟੈਨਸ਼ਨ ਨਾ ਲੈ ਯਾਰ, ਆ ਭੈਣ ਚੋਦ।
ਸਮਾਨ ਤਾਂ ਦੇ ਦਿੰਦੇ ਆ, ਗਾਂਹ ਕਿਸੇ ਨੂੰ ਦੱਸੀ ਨਾ।
ਓ ਨਹੀਂ ਨਹੀਂ ਯਾਰ, ਅਸੀਂ ਦੱਸਣ ਵਾਲੇ ਬੰਦੇ ਹੀ ਨਹੀਂਗੇ।
ਚੱਲ ਠੀਕ।
ਕਿੰਨੇ ਦਾ ਸਮਾਨ ਦੇਗਾ?
ਸਮਾਨ ਚੱਲ ਕਿੰਨੇ ਪੈਸੇ ਆ ਤੇਰੇ ਕੋਲ? ਲਿਆ ਦੇ ਦੇ, ਚੱਲ ਬਹੁਤ ਆ, ਬਹੁਤ ਆ।
ਮੇਰੇ ਕੋਲ ਹੈਗਾ ਦੋ ਹਜ਼ਾਰ। ਭੈਣ ਚੋਦ
ਹਾਲ ਬਹੁਤ ਆ ਨਾ।
ਵਾਧੂ ਆ ਮੁੰਡਾ। ਚੱਲ ਚੰਗਾ ਚੰਗਾ ਬਾਈ, ਚੰਗਾ, ਮਿਲਦੇ ਆ। ਓਕੇ। ਉਹ ਲਾਓ ਪੰਨੇ ਸਮਾਨ ਸਿਰਾਣਾ ਸਮਾਨ ਜਮਾ ਜਮਾ ਸਰਾ ਸਮਾਨ ਭੈਣ।
ਬਈ ਯਾਰ ਮਾਲ, ਹਾਂ ਬਈ ਬਈ ਯਾਰ ਮਾਲ ਤਾਂ ਬਹੁਤ ਕਰੜਾ ਕੀਤਾ ਯਾਰ ਉਹਨਾਂ ਨੇ।
ਹਾਂ, ਲੈ ਗਾਂ ਨੂੰ ਲੈ ਕੇ ਆਵਾਂਗੇ ਉਹਦੇ ਕੋਲੋਂ।
ਹਾਂ, ਗਾਂ ਨੂੰ ਨਜ਼ਾਰਾ ਹੀ ਆ ਗਿਆ ਬਈ ਯਾਰ।
ਲੈ ਬੱਲੀ ਭਰਾ,
ਯਾਰ ਹੁਣ ਕੀ ਕਰਗੇ ਯਾਰ, ਹੁਣ ਨਸ਼ੇ ਇੱਕ ਉੱਤੋਂ ਘਰ ਦੇ ਵੀ ਨੰਗ ਹੋ ਗਏ, ਉੱਤੋਂ ਨਸ਼ੇ ਦੀ ਵੀ ਤੋੜ ਲੱਗੀ ਜਾਂਦੀ ਹੈ। ਇਦੋਂ ਤਾਂ ਯਾਰ ਪੁਰਾਣੇ ਯਾਰ ਹੀ ਠੀਕ ਸੀ, ਜਿੰਨਾ ਇਹਨਾਂ ਨੇ ਤਾਂ ਨ- ਸਾਰਾ ਸਰੀਰ ਹੀ ਮਾਰਤਾ। ਇਦੋਂ ਮਿਹਨਤ ਵੀ ਮਿਹਨਤ ਲਾਈ ਜਾਂਦੇ ਰਹਿੰਦੇ ਸੀਗੇ, ਇਦੋਂ ਤਾਂ ਨਾ ਉਹ ਪੈਸਾ ਵੀ ਨਹੀਂ ਲਾਉਂਦਾ।
ਕਰਦੇ ਆ ਕਰਦੇ ਆ ਫੋਨ ਲਾਉਣਾ ਅਸਮਣ ਯਾਰ ਨੂੰ ਆਪਣੇ। ਹੈਲੋ, ਕਿਆ ਬਾਬੇ? ਓ ਯਾਰ ਥੋੜਾ ਜਿਹਾ ਹੱਲ ਕਰਕੇ ਦੇ ਯਾਰ, ਆਪਣਾ ਤੈਨੂੰ ਕੰਮ ਕੱਢ ਕੇ ਦਿੱਤਾ ਸੀਗਾ। ਆਇਆ ਪੈਸੇ ਪੂਸੇ ਦੇ ਕੇ ਜਾ ਯਾਰ, ਸਾਨੂੰ ਤੋੜ ਲੱਗੀ ਪਈ ਆ, ਬੰਦੇ ਸਮਾਨ ਭਾਲ। ਆਇਆ ਯਾਰ, ਛੇਤੀ ਛੇਤੀ ਪੈਸੇ ਲੈ ਕੇ ਆਇਆ। ਚੱਲ ਠੀਕ ਆ ਬਾਬੇ। ਹੋਰ ਬਾਬੇ ਕਿਵੇਂ ਆ?
ਠੀਕ ਆ ਬਈ ਯਾਰ।
ਪੈਸੇ ਲਿਆ ਕਿ ਨਹੀਂ?
ਬਈ ਯਾਰ ਮੇਰੇ ਕੋਲ ਤਾਂ ਹੈ
ਚਲੋ ਯਾਰ, ਇਹਦਾ ਨਾਮ ਹੈਗਾ ਯਾਰ ਉੱਥੇ ਯਾਰ, ਇਹਦੋਂ ਆਪਾਂ ਲੈਣਾ ਨਗਦ ਯਾਰ।
ਚੱਲਦੇ ਆ ਯਾਰ।
ਕੀ ਕਰਾਂ ਯਾਰ, ਮੇਰੇ ਸਾਰੇ ਯਾਰ ਵੱਖ ਹੋ ਗਏ, ਨਾਲੇ ਉੱਤੋਂ ਘਰ ਦੇ ਵੀ ਕਹਿੰਦੇ ਤਾਂ ਘਰ ਦੇ ਤੰਗ ਹੋਏ ਹੋਏ ਆ ਨਾ, ਮੈਂ ਕਦੇ ਕੰਮ ਤੇ ਲੱਗਾ ਯਾਰ, ਹੁਣ ਕੀ ਕਰ ਗਏ।
ਯਾਰ ਆਪਾਂ ਕੱਲ ਨੂੰ ਪੰਤਾਲੀ ਕਿਲੋ ਖੇਡਣ ਜਾਣਾ ਯਾਰ ਦੋਨੇ ਨੇ, ਠੀਕ ਆ?
ਚੱਲ ਵੜਾਂਗੇ, ਕੋਈ ਚੱਕਰ ਨਹੀਂ ਯਾਰ।
ਤੇ ਤੇ ਇੱਕ ਗਾਣਾ ਮੇਰੇ ਗੱਲ ਦਾ ਦੁੱਖ ਜਿਹਾ ਹੁੰਦਾ ਯਾਰ, ਆਸ਼ਮਨ ਆਪਣਾ ਯਾਰ ਹੁੰਦਾ ਸੀ ਯਾਰ ਪੱਕਾ।
ਹੂੰ। ਹਾਂ ਯਾਰ, ਮੈਂ- ਉਹਦਾ ਮੈਨੂੰ ਵੀ ਦੁੱਖ ਹੁੰਦਾ ਯਾਰ।
ਹਾਂ, ਤੇ ਇੱਕ ਮੇਰੇ ਦਿਮਾਗ 'ਚ ਗੱਲ ਆਈ, ਆਪਾਂ ਉਹਨੂੰ ਯਾਰ ਬਣਾ ਕੇ ਯਾਰ ਇਸ ਹਿਸਾਬ 'ਚ, ਠੀਕ ਆ?
ਚੱਲ ਕੋਈ ਨਹੀਂ, ਕੋਈ ਨਾ ਹੀ ਕੋਈ ਨਾ ਕੋਈ ਹੀਲਾ ਤਾਂ ਕਰਦੇ।
ਹਾਂ, ਤੇ ਤੇ ਆਪਾਂ ਨਸ਼ੇੜੀਆਂ ਤੋਂ ਖਹਿੜਾ ਛੁਡਾ ਗਏ ਉਹਦਾ ਯਾਰ, ਆਪਾਂ ਯਾਰ ਬਣਾ ਗਿਆ ਆਪਾਂ ਹੈਂ।
ਕੀ ਕਰਕੇ ਯਾਰ ਹੁਣ। ਹਾਂ, ਉਹ ਨਸ਼ੇੜੀਆਂ ਨੇ ਉਹਨੂੰ ਵਿਗਾੜਤਾ।
ਹੂੰ ਨਸ਼ੇੜੀ 'ਚ ਪੈ ਗਿਆ, ਹਾਂ। ਕਿਸੇ ਹਿਸਾਬ 'ਚ ਹੁਣ ਆਪਾਂ ਉਹਨੂੰ ਯਾਰ ਬਣਾ ਗਿਆ ਯਾਰ।
ਚੱਲ ਕੋਈ ਨਹੀਂ, ਚੱਲ ਚੱਲਦੇ ਆ, ਕੋਈ ਹੀਲਾ ਲਾਓ।
ਚਲ ਆ ਜਾ।
ਸਮਾਨ ਦਾ ਹੱਲ ਕਰਕੇ ਯਾਰ, ਭੈਣ ਚੋਦ ਯਾਰ।
ਇਹ ਕੌਣ ਕਰੋ ਆਪਣਾ ਯਾਰ? ਕੀ ਹਾਲ ਆ ਬਈ?
ਕੀ ਹਾਲ ਆ ਬਈ? ਕਿਵੇਂ ਆ ਬਈ?
ਠੀਕ ਆ, ਤੇ ਉਹ ਸੈੱਟ ਆ ਬਈ?
ਤੁਸੀਂ ਤਾਂ ਬਈ ਉਦੋਂ ਨਾਲ ਲੜੇ ਸੀ ਯਾਰ।
ਹਾਂ
ਨਹੀਂ ਯਾਰ, ਲੜੇ ਲੜੇ ਕੋਈ ਨਹੀਂ, ਚੱਲ ਇਹ ਤਾਂ ਹੁੰਦਾ ਹੀ ਰਹਿੰਦਾ ਮਾੜਾ ਮੋਟਾ।
ਚੱਲ ਕੋਈ
ਤੇ ਆਹ ਕਿੱਥੇ ਆ ਅਸ਼ੋਕ ਯਾਰ ਛੱਡਦਾ ਤੁਸੀਂ?
ਇਹਦਾ ਯਾਰ ਛੱਡਤਾ, ਉਹ ਨੰਗ ਹੈਗਾ, ਫੁੱਦੂ ਬੰਦਾ ਯਾਰ,
ਆ ਬਈ ਫੁੱਦੂ ਯਾਰ,
ਨਹੀਂ ਯਾਰ,
ਭੈਣ ਚੋਦ ਯਾਰ।
ਤੁਹਾਨੂੰ ਸਮਾਨ ਦਾ ਹੀ ਹੈ ਯਾਰ।
ਤੁਹਾਨੂੰ ਯਾਰ ਯਾਰ ਸਮਾਨ ਦੇ ਨੂੰ ਯਾਰੀ ਤੇ ਤਲਕ ਹੈ ਨਹੀਂ ਯਾਰ।
ਹਾਂ ਬਈ ਯਾਰ,
ਮਾੜਾ ਮੋਟਾ ਸੋਚੋ ਯਾਰ,
ਹਾਂ
ਬਈ ਯਾਰ ਤਾਂ
ਯਾਰ।
ਆਪਾਂ ਨੂੰ ਚੰਗੇ ਕਿੱਤੇ ਤੇ ਪਾਈਏ ਯਾਰ।
ਹਾਂ,
ਤੁਸੀਂ ਵੀ ਲੱਗੋ ਬਈ ਯਾਰ, ਮਾੜਾ ਮੋਟਾ ਸਰੀਰ ਬਣਾਓ। ਚਲੋ ਫਿਰ ਜਾਈਏ ਉਹਨੂੰ ਲਾਓ।
ਤੁਸੀਂ ਵੀ ਆਦਾ ਮਾੜਾ ਮੋਟਾ ਸਰੀਰ ਸਾਡੇ ਵੀ ਘਰ ਦੇ ਆਏ ਹੁਣ।
ਚਲੋ ਯਾਰ, ਹੁਣ ਲੈ ਕੇ ਗਏ। ਚਲੋ ਮੁੰਡੋ, ਛੱਡੋ ਨਸ਼ਾ ਪੱਤਾ।
ਚਲੋ ਯਾਰ, ਆ ਲੈ ਕੇ।
ਚਲੋ ਮੁੰਡੇ, ਨਸ਼ਾ ਪਤਾ ਛੱਡੋ ਯਾਰ।
ਚਲੋ ਤੁਸੀਂ ਛੱਡ।
ਇਹ ਤਾਂ ਵਾਰ ਵਾਰ ਢੱਕ ਪੈਂਦਾ, ਇਧਰ ਨਸ਼ਿਆਂ ਦਾ ਹੀ ਕੰਮ ਆ ਬਈ ਯਾਰ।
ਆਇਓ।
ਹੈਲੋ, ਉੱਠ ਯਾਰ।
ਇਹ ਬਈ, ਇਹ ਤੇਰਾ ਨਸ਼ਾ ਦਾ ਕੰਮ ਆ ਜਿਹੜਾ ਤੂੰ
ਇਹ ਤੁਸੀਂ ਬਈ ਗਲਤ ਕਿੱਤੇ 'ਚ ਲੱਗ ਗਏ ਤਾਂ ਤਾਂ ਹੀ ਡੰਡ ਲੱਗਦੇ ਤੇ ਕੋਈ ਨੀ, ਹੌਲੀ ਹੌਲੀ ਬਣ ਜੂਗੀ ਗੱਲ, ਠੀਕ ਆ? ਹਾਂ, ਤੁਸੀਂ ਹੁਣ ਵੀ ਟਾਇਟ ਲੱਗਦੇ ਆ ਮੈਨੂੰ ਵੀਰੇ।
ਨਹੀਂ ਨਹੀਂ, ਅੱਜ ਤੇ ਸਮਾਨ ਲਾਇਆ ਅੱਜ ਬਈ, ਅੱਜ ਸਮਾਨ ਲਾਇਆ।
ਲਾਇਆ ਬਈ, ਆਹ ਤੁਹਾਡਾ ਬੰਦਾ ਤਾਂ ਬੜਾ ਟਾਇਟ ਲੱਗੀ ਜਾਂਦਾ ਯਾਰ, ਇਹ ਬੰਦੇ ਤੇ ਲੱਗਦੇ ਹੀ ਨਹੀਂ ਯਾਰ।
ਕੋਈ ਨੀ, ਕੱਲ ਨੂੰ ਛੱਡ ਦਾਂਗੇ ਸਮਾਨ, ਕੱਲ ਨੂੰ ਸਮਾਨ ਛੱਡ ਦਾਂਗੇ।
ਛੱਡ ਦੋਗੇ? ਬਸ ਠੀਕ ਆ, ਸਰੀਰ ਬਣਾ ਲਾਂਗੇ ਬਈ, ਕੋਈ ਚੱਕਰ ਨਹੀਂ ਯਾਰ।
ਸਾਨੂੰ ਸਰੀਰ ਬਣਾ, ਸਾਡਾ ਸਰੀਰ ਬਣੇ ਬਈ। ਕਿਉਂ ਮੁੰਡੋ? ਆ ਮੇਰੇ ਯਾਰ ਨੂੰ ਬਾਹਾਂ ਲਵਾਂਗੇ ਡੰਡ ਲਵਾਈ ਫਿਰ।
ਹਾਂ, ਲਾ ਦਿੰਨੇ ਆ ਬਈ ਯਾਰ।
ਇਹੋ ਜਿਹੀਆਂ ਬਣਾ ਲਾਂਗੇ ਬਈ।
ਚਲੋ ਇੱਕ ਲਾ ਕੇ ਦਿਖਾਓ ਡੰਡ, ਫਿਰ ਲਾ ਦਿੰਨੇ ਆ। ਚਲੋ ਬਈ, ਬੰਗ ਇੱਧਰ ਆ ਬਈ, ਲਾ ਕੇ ਦਿਖਾ ਦੇ ਬਈ। ਹਾਂ ਬਈ, ਚੱਲ ਚੱਲ ਹੌਲੀ ਚੱਲ ਬਈ, ਤੂੰ ਵੀ ਲਾ ਬਈ। ਨਸ਼ੇ ਛੱਡੋ ਬਈ, ਚੰਗੇ ਕਿੱਤਿਆਂ 'ਚ ਪਾਓ, ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਰੱਖਿਆ।
ਫੇਰ ਹੀ ਲੱਗਣ ਲੱਗਣਗੇ ਤੁਹਾਤੋਂ ਡੰਡ, ਫੇਰ ਹੀ ਤਕੜੇ ਬਣੋਗੇ।
ਹਾਂ, ਸਹੀ ਆ, ਸਹੀ ਆ, ਸਹੀ ਆ। ਬਸ ਬਈ, ਨਿੱਤ ਨਿੱਤ ਉੱਠ ਬਈ, ਤੂੰ ਤਾਂ ਕਮਲਿਆਂ ਨੂੰ ਲੱਗ ਗਿਆ ਯਾਰ। ਨਿੱਤ ਨਿੱਤ ਨਾ ਐਂ ਚੱਲਿਆ ਚੱਲਿਆ ਕਰੋ ਬਈ, ਠੀਕ ਆ? ਹੌਲੀ ਹੌਲੀ ਬਣ ਜੂਗੀ ਗੱਲ।
ਹਾਂ ਵੀ, ਹੌਲੀ ਹੌਲੀ ਬਣ ਜੂਗੀ ਗੱਲ।
ਬਈ ਆਪਾਂ ਨਾ ਪਹਿਲਾਂ ਜਿਹੜੇ ਨਸ਼ੇ ਵੇਚਦੇ ਆ, ਉਹਨਾਂ ਨੂੰ ਫੜਾ ਕੇ ਯਾਰ ਪੁਲਿਸ ਵਾਲਿਆਂ ਤੋਂ ਕਰ ਗਏ ਹੱਲ ਉਹਨਾਂ ਦਾ, ਨਹੀਂ ਜਨਤਾ ਖਰਾਬ ਹੋਈ ਸਾਰੀ ਇੱਥੇ।
ਹੋਰ ਯਾਰ,
ਪੰਜਾਬ ਪੁਲਿਸ ਨੂੰ ਸੱਦਦੇ ਆ, ਲਾਓ ਫੋਨ ਫਿਰ।
ਪੁਲਿਸ ਨੂੰ ਸੱਦਿਆ।
ਸਰ ਜੀ ਹੋ ਰਿਹਾ, ਸਰ ਜੀ ਹੋ ਰਿਹਾ।
ਆ ਪੁਲਿਸ ਆ ਗਈ, ਪੁਲਿਸ ਪੁਲਿਸ ਆ ਗਈ, ਭੱਜ ਲਓ।
ਯਾਰ ਉਹ ਆਪਾਂ ਨਸ਼ਿਆਂ ਵਾਲੇ ਬੰਦੇ ਦਾ ਫੜਾਤੇ ਹਨਾ, ਤੇ ਹੁਣ ਆਪਾਂ ਫ੍ਰੀ ਆ ਤੇ ਹੁਣ ਆਪਾਂ ਤੇਰੇ ਯਾਰ ਨੂੰ ਬਣਾ ਕੇ ਯਾਰ।
ਹਾਂ ਹਾਂ, ਫੜਾ ਦੇ ਫੜਾ ਦੇ। ਹੁਣ ਆਪਾਂ ਆਪਦੇ ਉਹ ਯਾਰ ਨੂੰ ਯਾਰ ਨੂੰ ਮਿਲਾ। ਹਾਂ ਹਾਂ, ਉਹਨੂੰ ਉਹਨੂੰ ਲੈ ਕੇ ਆਉਂਦੇ ਆ, ਉਹਨੂੰ ਆਪ- ਉਹਨੂੰ ਆਪਣੇ ਨਾਮ ਲਾਉਂਦੇ ਆ।
ਹਾਂ, ਉਹਨੂੰ ਬਣਾ ਕੇ ਚਲੋ ਚੱਲ ਗਏ, ਆਇਓ। ਖਾ ਯਾਰ ਆਪਣਾ ਚੱਲ ਗਏ। ਓ ਹੋਰ ਯਾਰ ਹਰਮਾਨ ਯਾਰਾ ਕਿਵੇਂ ਆ ਹਰਮਨ?
ਆਹੋ, ਉਹਦੇ ਨਾਲ ਚੱਲ। ਓ ਯਾਰ, ਓਏ ਅਸ਼ਮਨ, ਠੀਕ ਆ ਯਾਰ।
ਠੀਕ ਆ ਯਾਰ।
ਅੱਜ ਕਿਵੇਂ ਯਾਦ ਕੀਤਾ?
ਆ ਯਾਰ ਅਸੀਂ ਭੈਣ ਚੋਦ ਜ਼ਿੰਦਗੀ ਬਾਅਦ ਹੋ ਗਈ ਜ਼ਿੰਦਗੀ ਯਾਦ ਕਰ ਲਈ, ਨਸ਼ੇ ਨੁਸ਼ੇ ਛੱਡਤੇ ਸੀ, ਛੱਡਤੇ ਨਸ਼ੇ ਯਾਰ।
ਅੱਜ ਕੀਤਾ ਯਾਰ। ਚੱਲ ਲਈ ਜਾਨ ਵੀ ਵਾਰ ਸਕਦੇ ਆ। ਬਸ ਛੱਡ ਤੇ। ਮੈਂ ਤਾਂ ਕਦੇ ਨੀ ਛੱਡੇਗਾ, ਮੈਂ ਤਾਂ ਕੰਮ ਤੇ ਨਹੀਂ ਲੱਗਦਾ।
ਹੋਰ ਭੈਣ ਚੋਦ ਕੰਮ ਤੇ ਨਹੀਂ ਰਹੇ ਕਾਜ ਨੇ ਤੇ।
ਕਿਹੜਾ ਕੰਮ ਭਾਲ ਲਿਆ ਬਾਬੇ? ਮਿਸਤਰੀ ਦਾ ਭਾਲ ਲਿਆ। ਚੱਲ ਠੀਕ ਆ ਯਾਰ।
ਚਲੋ ਫਿਰ ਉੱਠੋ ਯਾਰ, ਚੱਲ ਗਏ ਭੈਣ ਚੋਦ ਆਪਾਂ ਚੱਲ ਗਏ, ਨਸ਼ੇ ਪੱਤੇ ਛੱਡਤੇ ਆਪਾਂ।
ਅੱਠ ਯਾਰ, ਆਪਾਂ ਚੱਲਦੇ ਆ ਯਾਰ। ਚਲੋ ਆਇਓ ਯਾਰ।
ਚਲੋ।
ਅਸੀਂ ਨਸ਼ੇ ਛੱਡ ਕੇ ਯਾਰੀ ਵਿੱਚ ਦੁੱਖ ਕਰਦੇ ਆ ਨੀ ਚੱਲ ਗਏ ਤੇਰੇ ਯਾਰ ਜਿਗਰੀ ਨਾਲ।
ਸਾਰਿਆਂ ਨੂੰ ਉਮੀਦ ਕਰਦੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਤੇ ਇਸ ਤੋਂ ਆਪਾਂ ਨੂੰ ਸਿੱਖਿਆ ਇਹੀ ਦੇਣੀ ਸੀ ਤੁਹਾਨੂੰ ਕਿ ਨਸ਼ੇ ਨਾ ਕਰਿਆ ਕਰੋ ਬਈ, ਘਰਾਂ ਦੇ ਘਰ ਪੱਟੇ ਜਾਂਦੇ ਆ, ਪੀੜ੍ਹੀਆਂ ਤੋਂ ਪੀੜ੍ਹੀਆਂ ਰੁਲ ਜਾਂਦੀਆਂ ਚਿੱਟੇ ਨਾਲ ਤਾਂ ਬਈ।
ਪੀੜੀਆਂ ਤੇ ਪੀੜੀਆਂ ਖਤਮ ਹੋ ਜਾਂਦੀਆਂ।
ਚਿੱਟਾ ਯਾਰ ਬਈ ਇਹ ਜਿਹੀ ਚੀਜ਼ ਆ ਭੈਣ ਚੋਦ ਸਾਰੀ ਦੁਨੀਆ ਜ਼ਿੰਦਗੀ ਤਬਾਹ ਕਰ ਦਿੰਦਾ ਦਿੰਦੇ ਆ ਯਾਰ।
ਸਹੀ ਗੱਲ ਆ ਬਈ। ਉਮੀਦ ਕਰਦੇ ਆ ਤੁਹਾਨੂੰ ਸਿੱਖਿਆ ਮਿਲੀ ਹੋਊਗੀ ਵੀ ਨਸ਼ੇ ਨਾ ਕਰਿਆ ਕਰਨ, ਕਿਉਂਕਿ ਬਈ ਯਾਰ ਯਾਰ ਵੀ ਵਿਛੜ ਜਾਂਦੇ ਆ, ਸਭ ਕੁਝ ਇਕੱਲਾ ਰਹਿ ਜਾਂਦਾ ਬੰਦਾ ਬਈ ਨਸ਼ੇ ਵਾਲਾ, ਠੀਕ ਆ।
ਸਹੀ ਗੱਲ ਆ। ਕੱਲਾ ਰਹਿ ਜਾਂਦਾ ਨਸ਼ਿਆਂ 'ਚ, ਮਾਂ ਪਿਓ ਵੀ ਦੁੱਖ ਛੱਡ ਜਾਂਦਾ ਬਈ ਸਾਥ। ਤੇ ਹਾਂ, ਪਿੰਡ ਵੀ ਅਗਲਾ, ਪਿੰਡ 'ਚ ਵੀ ਅਗਲਾ ਕਹਿੰਦਾ ਯਾਰ ਭੈਣ ਚੋਦ ਨਸ਼ੇੜੀ ਚੱਲਿਆ, ਹੋਰ ਚੱਲਿਆ ਨਸ਼ੇੜੀ।
ਇੰਨੀ ਕੁ ਆਪਣੀ ਬੇਨਤੀ ਸੀਗੀ ਇਸ ਵੀਡੀਓ ਵਿੱਚ। ਸਹੀ ਗੱਲ ਆ, ਬਹੁਤ ਤਾਨੇ ਮਿਹਣੇ ਹੁੰਦੇ ਆ ਯਾਰ ਬਈ।
ਬਹੁਤ ਦੁੱਖ ਹੁੰਦਾ ਯਾਰ ਜਦੋਂ ਬੰਦਾ ਕਰਦਾ ਨਾ।
ਇੰਨੀ ਕੁ ਆਪਣੀ ਇਸ ਵੀਡੀਓ 'ਚ ਬੇਨਤੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।